ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਮੰਮੀ ਗੇਟ ਖੋਲ੍ਹੀ ਜਾਂਦੇ ਆ ਤੇ ਵਾਕ ਆਪਣੀ 1-2 ਮਿੰਟ ਰਹਿ ਜਾਂਦਾ ਜਦੋਂ ਮੈਂ ਉਦੋਂ ਫੋਨ ਚੱਕਦੀ ਹੁੰਦੀ ਆ। ਤੇ ਚਲੋ ਜੀ, ਆਪਣੀ ਵਾਕ ਜਿਹੜੀ ਕੰਪਲੀਟ ਹੋਣ ਵਾਲੀ ਹੈ, 2 ਮਿੰਟ ਰਹਿ ਗਏ ਆ ਤੇ then ਆਪਾਂ ਕਰਾਂਗੇ ਕੰਮਾਂ ਦੀ ਸ਼ੁਰੂਆਤ। ਤੇ ਹਾਂਜੀ, ਜੇਕਰ ਸਾਡੇ ਚੈਨਲ ਤੇ ਨਿਊ ਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਬਾਕੀ ਦਿਨ ਚੜ੍ਹਨਾ ਸਟਾਰਟ ਹੋ ਗਿਆ ਤੇ ਅੱਜ ਆਪਾਂ ਲਿਟਲ ਬੀਟਲ ਕਹਿ ਸਕਦੇ ਹਾਂ, ਲਿਟਲ ਬੀਟਲ। ਮੇਰਾ 5 ਕੁ ਮਿੰਟ ਦਾ ਫਰਕ ਪਿਆ, 5 ਮਿੰਟ ਲੇਟ ਉੱਠੀ ਮੈਂ, ਸਹੀ 5 ਮਿੰਟ ਲੇਟ ਉੱਠੀ। ਮੰਮੀ ਮੇਥੋਂ ਲੇਟ ਉੱਠੇ ਆ, ਅੱਜ ਹੋ ਗਏ ਥੋੜ੍ਹੇ ਲੇਟ। ਅੱਜ ਦੀ ਮਸ਼ੀਨ ਵੀ ਨਹੀਂ ਚਲਾਈ, ਮੰਮੀ ਵੀ ਲੇਟ ਉੱਠੇ ਆ। ਕੁਛ ਨਹੀਂ, ਹੁਣ ਮੰਮੀ ਚਲਾਊ ਮਸ਼ੀਨ, ਹਜੇ ਧਾਰ ਕੱਢਣ ਵਾਲੀ ਪਈ ਹੈ। ਤੇ ਆਪਣਾ ਟਾਈਮ ਹੈ ਜਿਹੜਾ ਓਵਰਆਲ ਕੰਪਲੀਟ ਹੋਣ ਵਾਲਾ ਹੀ ਹੈ, ਬਸ ਇੱਕ ਗੇੜਾ ਹੋਰ ਲੱਗੂ, then complete. ਮਨ ਜਿਹਾ ਮਾਰ ਕੇ ਕਰਨਾ ਪੈਂਦਾ ਕੰਮ ਸੈਰ ਵਾਲਾ ਤਾਂ। ਦੂਜੇ ਦਾ ਆਪਾਂ ਨੂੰ ਇਹ ਵੀ ਹੁੰਦਾ ਕਿ ਆਪਾਂ ਜੇ ਕਰਨਾ ਤਾਂ ਕਰਨਾ ਹੀ ਹੈ ਨਾ, ਪਰ ਜਿਹੜਾ ਵਾਕ ਵਾਲਾ ਕੰਮ ਆ ਨਾ, ਪੂਰਾ ਮਨ ਮਾਰ ਕੇ ਕਰਨਾ ਪੈਂਦਾ ਕਿ ਉਹਦਾ ਟੋਪੀ ਜਿੰਦਾਬਾਦ। ਪਹਿਲਾਂ ਵਾਸ਼ ਕਰੋ, ਫਿਰ ਪਾਣੀ ਪੀਓ। ਪਹਿਲਾਂ ਵਾਸ਼ ਕਰੋ। ਹੁਣ ਕੱਪ ਚੱਕ ਲਈ। ਇੱਕ ਹੱਥ ਨਾਲ ਤਾਂ ਫਿਰ ਉਹੋ ਜਿਹੇ ਕੰਮ ਹੀ ਹੁੰਦੇ ਆ। ਚਲੋ ਫੇਰ ਵਾਸ਼ ਕਰੋ। Wash, wash, wash.
ਲਓ ਜੀ, ਬਣਾਉਣੀ ਆ ਸਬਜ਼ੀ ਆਲੂ ਗੋਭੀ ਦੀ। ਲਓ ਜੀ, ਪਾਉਂਦੇ ਤੇਲ। ਲਓ ਜੀ, ਪਿਆਜ਼ ਭੁੱਜਦੇ ਆ। ਹੁਣ ਮੈਂ ਨਹਾ ਕੇ ਆਉਣਾ, ਨਹਾ ਕੇ ਪਾਠ ਕਰੂੰਗੀ। ਅੱਜ ਐਕਸਰਸਾਈਜ਼ ਨਾ 2-5 ਮਿੰਟ ਹੀ ਬਸ ਹੋਈ। ਅੱਜ ਐਕਸਰਸਾਈਜ਼ ਨਹੀਂ ਹੋਈ, ਐਕਸਰਸਾਈਜ਼ ਹੁੰਦੀ ਨਹੀਂ, ਇਕੱਲੀ ਵਾਕ ਹੀ ਹੁੰਦੀ ਆ। ਐਕਸਰਸਾਈਜ਼ ਵਾਸਤੇ ਵੱਖਰਾ ਟਾਈਮ ਕੱਢਣ ਦੀ ਲੋੜ ਆ, ਟਾਈਮ ਨਿਕਲਦਾ ਨਹੀਂ। ਤੇ ਇੱਧਰ ਗੰਢੇ ਭੁੰਨੇ ਜਾਂਦੇ ਤੇ ਗੋਭੀ ਵੀ ਓਨਾ ਚਿਰ ਹੀ ਚੰਗੀ ਲੱਗੂਗੀ ਜਿੰਨਾ ਚਿਰ ਮੰਨ ਕੇ ਚਲੋ ਸਰਦੀ ਬਾਹਲੀ ਗੋਭੀ ਨਹੀਂ ਆ ਜਾਂਦੀ। ਜਿਵੇਂ ਸਰਦੀ 'ਚ ਕਹਿ ਦਿੰਦੇ ਆਪਾਂ, ਸਰਦੀ 'ਚ ਜਦੋਂ ਗੋਭੀ ਬਾਹਲੀ ਹੋ ਜਾਂਦੀ ਹੈ, ਉਦੋਂ ਬੇਸਵਾਦੀ ਜਿਹੀ ਲੱਗਦੀ, ਉਦੋਂ ਗੋਭੀ ਵੀ ਮਨ ਅੱਕ ਜਾਂਦਾ ਗੋਭੀ ਤੋਂ। ਫਿਰ ਕਦੇ ਪਰੌਂਠੇ ਬਣਾਉਂਦਾ ਫਿਰਦਾ ਬੰਦਾ। ਤੇ ਉਦੋਂ ਨਾਲੇ 20 ਰੁਪਏ ਗੋਭੀ ਮਿਲਣ ਲੱਗ ਜਾਂਦੀ ਜਦੋਂ, ਉਦੋਂ ਤਾਂ ਬਿਲਕੁਲ ਹੀ ਸਵਾਦ ਨਹੀਂ ਲੱਗਦੀ ਜਦੋਂ 20 ਰੁਪਏ ਗੋਭੀ ਹੋ ਜਾਂਦੀ। ਤੇ ਹੁਣ ਸਵਾਦ ਲੱਗਦੀ।
ਕੱਦੂ ਤੋਂ ਖਹਿੜਾ ਛੁਡਾਉਣ ਦੀ ਮਾਰੀ ਗੋਭੀ ਬਣਾ ਲਈ ਦੀ ਫਿਰ। ਚਲੋ ਜੀ, ਆਪਣਾ ਮਸਾਲਾ ਭੁੱਜਿਆ ਗਿਆ। ਇਹ 'ਚ ਆਲੂ ਪਾ ਦਾਂ ਮੈਂ ਦਵਾ। ਵਿੱਚ ਨਾ ਨਮਕ ਪਾ ਦਿੰਦੀ ਹੁੰਦੀ ਮੈਂ ਆਲੂ ਜਦੋਂ ਪਾ ਦਾਂ, ਫਿਰ ਆਲੂ ਛੇਤੀ ਬਣ ਜਾਂਦੇ, ਕਿਉਂਕਿ ਗੋਭੀ ਤਾਂ ਉਬਾਲਣੀ ਪੈਂਦੀ ਹੈ ਕੀੜੇ ਧਮੱਕੇ ਤੋਂ। ਤੇ ਗੋਭੀ ਤਾਂ ਪੋਲੀ ਹੋ ਹੀ ਜਾਂਦੀ। ਆਲੂ ਫਿਰ ਛੇਤੀ ਸੌਫਟ ਕਰਨ ਵਾਸਤੇ ਵਿੱਚ ਪਾ ਦਿਓ ਨਮਕ। ਇਹਦਾ ਕੋਈ ਕੰਮ ਨਹੀਂ ਪੁੱਤ ਤੁਹਾਡਾ। ਇਹ ਮਿੱਟੀ ਖੁਰਚਣ ਵਾਲਾ ਉਹ ਉੱਥੇ। ਲੈ ਖੇਡ ਲਵੇ। ਲਓ, ਉੱਥੇ ਮਿੱਟੀ ਖੁਰਚਣ ਵਾਲਾ। ਇਹ ਉੱਥੇ ਮੰਜੇ ਤੇ ਰੱਖ ਦੋ। ਲੈ ਆ। ਹੱਥ ਤੇ ਨਾ ਮਰਾ ਲਈਂ ਚੰਗਾ। ਜਾ। ਹੱਥ ਤੇ ਨਾ ਮਰਾ ਲਈਂ। ਜਾ। ਮੈਂ ਗਲਾਸੀ ਲੈਣੀ ਆ, ਦੇ ਦਿੰਦੀ ਹਾਂ। ਲਓ ਜੀ, ਮਿੱਟੀ ਦੇ ਭਾਂਡੇ ਬਣਾਉਣੇ ਆਪਾਂ, ਕੌਲੀਆਂ ਬਣਾਉਣੇ ਜੀ, ਆਪਣਾ ਪਲੇ ਕਰ। ਬਣਾਉਣੇ ਆ ਬੇਟਾ ਹਜੇ ਤਾਂ ਆਪਾਂ ਹੋਰ ਕੌਲੀਆਂ ਤਿਆਰ ਕਰੀ ਜਾਂਦੇ ਆ। ਕੰਮ ਸਾਡੇ ਹਜੇ ਸਾਰੇ ਪਏ ਆ। ਅਸੀਂ ਖੇਡਣ ਲੱਗ ਗਏ ਪਹਿਲਾਂ। ਮੇਰੀਆਂ ਕੌਲੀਆਂ ਫਰੈਂਡ ਨੂੰ ਦਿਖਾਣੀਆਂ ਮੈਂ, ਫਰੈਂਡ ਨੂੰ। ਫਰੈਂਡ ਆ ਦੇਖੋ, ਦੇਖੀ ਜਾਂਦੇ ਨਾ ਫਰੈਂਡ ਆਪਣੇ ਵੱਲ। ਇਹ ਕਹਿੰਦੇ, ਲਓ ਜੀ, ਆਪਾਂ ਕੌਲੀ ਤਿਆਰ ਕਰਨੀ। ਸਵੇਰੇ ਸਵੇਰੇ ਬਹਿ ਗਏ ਮਿੱਟੀ, ਨਹਾਉਣ ਚੱਲੀ ਸੀ ਮੈਂ, ਤੇ ਇਹ ਕਹਿੰਦਾ ਮਿੱਟੀ 'ਚ ਬਹਿ ਗਿਆ ਸੱਜ ਕੇ, ਖੇਡਣ ਵਾਲਾ ਹੈ ਨਹੀਂ ਇਹਦੇ ਨਾਲ ਕੋਈ, ਆਪ ਹੀ ਬਹਿ ਗਏ। ਪਾਪਾ ਇਹਦਾ ਗਏ ਪੱਠੇ ਲੈਣ। ਆ ਉੱਪਰੋਂ ਪਲੇਨ ਪਲੇਨ ਕਰਦੇ ਹੁਣ ਅਸੀਂ। ਇਹ ਦੇਖੋ ਕਿਵੇਂ ਕਰਦੇ ਆ, ਇਹ ਦਿਖਾਈਏ। ਇਹ ਇੱਥੇ ਅਸੀਂ ਕੌਲੀ ਬਣਾਵਾਂਗੇ, ਪਰ ਅੱਜ ਤਾਂ ਬੋਲੇ, ਵਾਓ! किसने बनाई?
मम्मा।
ਮੰਮਾ ਨੇ ਬਣਾ ਦੀ ਥੀ। ਓਕੇ, ਹੋਰ ਬਣਾਉਂਦੇ ਆ। ਪੰਜ ਕੌਲੀਆਂ ਬਣਾਉਂਦੇ ਅਸੀਂ।
ਪੰਜ।
ਖੇਡੇ ਲਾਇਆ ਜਪਜੋਤ ਨੂੰ ਅੱਜ ਮਿੱਟੀ 'ਚ। ਹੈਂ? ਤੇ ਤੁਸੀਂ ਆਪ ਵੀ ਸਿੱਖੋ ਬਣਾਉਣੀ, ਆਪ ਵੀ ਸਿੱਖੋ ਬਣਾਉਣੀ।
ਪਰਾਂ ਪਰਾਂ ਪਰਾਂ। ਜਪ ਦੇ ਪਾਪਾ ਵਾਸਤੇ ਪੰਜ ਕੌਲੀਆਂ ਤਿਆਰ ਹੋ ਗਈਆਂ। ਇੱਕ ਚ ਖੀਰ ਪਾਵਾਂਗੇ, ਇੱਕ ਚ ਪ੍ਰਸ਼ਾਦ ਪਾਵਾਂਗੇ, ਇੱਕ ਚ ਰਾਇਤਾ ਪਾਵਾਂਗੇ, ਇੱਕ ਚ ਪਾਵਾਂਗੇ ਸੁੱਕੀ ਸਬਜ਼ੀ, ਇੱਕ ਚ ਪਾਵਾਂਗੇ ਦਾਲ। ਪੰਜ ਕੌਲੀਆਂ ਤਿਆਰ ਕਰ ਲਈਆਂ ਨਾ ਜੋਤ? ਓਕੇ। ਉੱਥੇ ਨਹੀਂ ਸੁੱਟਣੀ, ਉਹ ਫਿਰ ਉਧਰ ਝਾੜੂ ਲਾਉਣਾ ਪਊ ਨਾ। ਉਧਰ ਨਾ ਕਰ ਪੁੱਤ, ਇੰਨਾ ਆਪਾਂ ਗੰਦ ਹੀ ਪਵਾਂਗੇ ਅੱਜ। ਤੇ ਲਓ ਜੀ, ਨਹਾਉਣਾ ਨਹਾਉਣਾ ਕਰਕੇ ਨਾ ਪਹਿਲਾਂ ਰੋਟੀਆਂ ਦਾ ਕੰਮ ਨਿਬੇੜੀਏ ਅੱਜ। 20, 25, ਅੱਧੇ ਘੰਟੇ ਨਾਲ ਇੰਨਾ ਫਰਕ ਪੈ ਗਿਆ। ਉਹੀ ਅੱਧਾ ਘੰਟਾ ਜਿਹੜਾ ਮੇਰਾ ਪਾਠ ਵਾਲਾ ਹੁੰਦਾ, ਜਿਹੜਾ ਅੱਧਾ ਨਹਾ ਕੇ 40 ਕੁ ਮਿੰਟ ਜਿਹੜੇ ਨਹਾ ਧੋ ਕੇ ਪਾਠ ਕਰਨ ਵਾਲੇ, ਉਹ ਲੇਟ ਹੋ ਗਈ ਅੱਜ। ਚਲੋ ਜੀ, ਕੋਈ ਗੱਲ ਨਹੀਂ, ਅੱਜ ਤਾਂ ਕੰਮਾਂ ਨੇ ਮੈਨੂੰ ਫਿਰ ਭੁਚਾਲ ਹੀ ਪਾਤਾ। ਉਧਰ ਜੱਪ ਨੂੰ ਹਸਬੈਂਡ ਨਵਾਉਣ ਲੈ ਕੇ ਗਏ ਆ। ਫਿਰ ਨੂੰ ਅੱਜ ਮੰਗਲਵਾਰ ਆ, ਪਰ ਅੱਜ ਤਾਂ ਸਿਰ ਹੀ ਨਹਾਉਣਾ ਸੱਚ। ਅੱਜ ਮੇਰਾ ਇਰਾਦਾ ਸੀ ਕੁਛ ਹੋਰ ਖਾਣ ਦਾ, ਪਰ ਨਹੀਂ, ਅੱਜ ਦੇਖਦੇ ਹਾਂ ਕੀ ਖਾਂਦੇ ਹਾਂ। ਡਾਈਟਿੰਗ ਨਹੀਂ ਸ਼ੁਰੂ ਹੋ ਰਹੀ, ਕਿਉਂਕਿ ਨਾ ਡਾਈਟਿੰਗ ਵਾਸਤੇ ਸਾਰਾ ਕੁਝ ਦੁਬਾਰਾ ਬਣਾਉਣਾ ਪੈਂਦਾ ਹੈਗਾ। ਰੋਟੀ ਸਬਜ਼ੀ ਤੋਂ ਹਟ ਕੇ ਫਿਰ ਆਰ ਜਿਹਾ ਹੀ ਨਹੀਂ ਆਉਂਦਾ, ਥੱਕ ਟੁੱਟ ਕੇ ਕੰਮ ਬਹੁਤ ਹੋ ਜਾਂਦਾ ਫਿਰ। ਸਬਜ਼ੀ ਆਪਣੀ ਤਿਆਰ ਆ।
ਇਹਨੇ ਦੱਸਦੀ ਮੈਂ ਕਿਆ ਕਰੀ ਨੇ ਮੈਂ ਦੱਸਦੀ।
ਚਲੋ ਜੀ, ਫੋਨ ਨਾ ਬਸ ਚੱਕਿਆ ਹੀ ਨਹੀਂ ਗਿਆ। ਜਦ ਇੱਕ ਤਾਂ ਚਾਰਜ ਲੋ ਸੀ, ਇੱਕ ਚਾਰਜ ਤੇ ਸੀ, ਇੱਕ ਚੱਕਿਆ ਹੀ ਨਹੀਂ ਗਿਆ ਬਸ। ਤੇ ਰੈਡੀ ਆਪਾਂ ਹੋ ਗਏ, ਹੁਣ ਆਪਾਂ ਚੱਲਦੇ ਹਾਂ ਮੰਡੀ। ਧੁੱਪੇ ਪਾਉਣਾ ਸੀ ਸੱਚ। ਹੈਂ? ਇਹ ਆਰਾਮ ਬਹੁਤ ਆ ਕੱਪੜੇ 'ਚ। ਤੇ ਚਲੋ ਜੀ, ਆਪਾਂ ਹੋ ਗਏ ਤਿਆਰ ਤੇ ਹੁਣ ਆਪਾਂ ਚੱਲੀਏ। ਤੇ ਅੱਗੇ ਨਾ ਹਮੇਸ਼ਾ ਆਲਵੇਜ਼ ਹੀ ਮੈਂ ਪਰਸ ਲੈ ਕੇ ਜਾਂਦੀ ਬਲੈਕ, ਅੱਜ ਮੈਂ ਲੈ ਕੇ ਚੱਲੀ ਜਿਹੜਾ ਗਿਫਟ ਮਿਲਿਆ ਸੀ ਆਪਾਂ ਨੂੰ ਹਸਬੈਂਡ ਨੇ, ਬਰਥਡੇ ਗਿਫਟ ਵਾਲਾ। ਚਲੋ ਜੀ, ਗੱਡੀ ਆਪਣੀ ਤਿਆਰ ਆ, ਗੱਡੀ ਆਪਣੀ ਤਿਆਰ ਹੀ, ਸਾਫ਼ ਸੁਫ ਕਰੀਏ ਆਪਾਂ। ਤੇ ਬੋਟਲ ਚੱਕ ਲਈਏ ਜੱਪ ਦੀ। ਤੇ ਚਲੋ ਜੀ, ਜੱਪ ਦੀ ਬੋਟਲ। ਤੇ ਚਲੋ ਜੀ, ਚੱਲਦੇ ਹਾਂ ਫਿਰ ਆਪਾਂ, ਮਿਲਦੇ ਹਾਂ ਤੁਹਾਨੂੰ ਜਾ ਕੇ ਤੇ ਦਿਖਾਵਾਂਗੇ ਤੁਹਾਨੂੰ ਉੱਥੇ ਕੀ। ਮੰਮੀ ਦਾ ਪਰਸ ਵੇਖ ਲਓ, ਮੰਮੀ ਪਰਸ ਦਿਖਾਈ। ਮੰਮੀ ਨੇ ਰੈਡੀ ਕਰਵਾਇਆ ਘਰੋਂ, ਘਰੇ।
ਕਿਹੜਾ ਸੋਹਣਾ ਲੱਗਦਾ। ਇਹਦਾ ਸਟੱਫ ਦਿਖਾਇਓ। ਆ ਬੇਸ ਬਣਿਆ ਜੀ, 1050 ਰੁਪਏ ਦਾ ਸੂਟ। ਕਲਰ ਸੇਮ ਮਿਲਣਗੇ ਜੀ।
ਕੀ ਕੱਪੜਾ ਹੈ?
ਕਿਹੜਾ ਜੀ ਇਹ? ਹਾਂਜੀ, ਇੱਕ ਆਹ ਚੀਜ਼ ਹੈ। ਹਾਂਜੀ, ਇੱਕ ਆਹ ਚੀਜ਼ ਆਇਆ ਜੀ, ਕ੍ਰਸ਼ ਸਭ ਤੋਂ ਸੁਪੀਰੀਅਰ।
ਆਹ ਫੜ ਪਹਿਲਾਂ, ਆਹ ਫੜ ਲੈ, ਜਲਦੀ ਪਾਣੀ ਪੀ ਲੈ।
1250 ਰੁਪਏ ਦਾ ਸੂਟ ਹੈ ਜੀ। ਇੱਕ ਕ੍ਰਸ਼ ਆ ਰਹੀ ਹੈ ਜੀ।
ਆਹ ਖੋਲਾਂ ਤੂੰ। ਕਢਾਈ ਕਰਾਉਣ ਦਾ ਉੱਤੇ ਇੱਕ ਮਹਿੰਗਾ ਲੈ ਕੇ, ਮਹਿੰਗਾ ਲੈ ਕੇ ਤੇ ਫਿਰ ਕਢਾਈ ਕਰਾਉਣੀ ਪਊ।
ਇੱਕ ਕ੍ਰਸ਼ ਆ ਰਹੀ ਹੈ ਜੀ। 1350 ਰੁਪਏ ਦੇ ਵਿੱਚ ਸੂਟ ਹੈ ਜੀ। ਤੁਸੀਂ ਕਰੋ, ਮੈਂ ਨਹੀਂ ਕਹਿ ਰਿਹਾ, ਮੇਰੇ ਕੋਲ ਤਾਂ ਦੇਖੋ, ਮੈਂ ਤਾਂ ਵੇਚਣੇ ਆ ਵੀ ਹੈ ਤੇ ਉਹ ਵੀ ਹੈ। ਉਹ ਚੀਜ਼ ਵੀ ਵਧੀਆ ਹੈ। ਜੇ ਹੁਣ ਆਹ ਆ ਗਈ।
ਹੁਣ ਤਾਂ ਮੇਰੇ ਬਾਲਾ ਸੋਹਣਾ ਲੱਗਦਾ, ਜਿਵੇਂ ਅੱਗੇ ਰਹਿ ਗਈ ਪੋਲਾ ਆ ਨਾ, ਇਹ ਵੀ ਸੋਹਣਾ ਨਾ।
ਤੇ 5 ਮਿੰਟ ਰੁਕ
ਤੇ ਗੱਲ ਕਰ, ਫਿਰ ਵਰਕ ਕਰਾਉਣਾ ਵੀ।
ਇੱਕ ਆਹ ਚੀਜ਼ ਦੇਖੋ, ਆਹ 1350। ਹੁਣ ਜੇ ਇਦੂੰ ਉੱਪਰ ਮੰਗੋਗੇ, ਐਸਕੇ ਦੀ ਆਉਂਦੀ ਹੈ ਜੀ, 1850 ਦਾ ਸੂਟ।
ਲੈ। ਨਹੀਂ, ਵਧੀਆ, ਪਤਾ ਕੱਪੜੇ ਤੋਂ ਪਤਾ ਲੱਗਦਾ।
ਸਭ ਦੇਖ ਲਓ, ਲੈ ਜਿਹੜਾ
ਨਾਪ ਤਿਆਰ ਕਰਾ ਲੈਂਦਾ ਕਈ ਵਾਰ।
ਇਦੂੰ ਉੱਪਰ ਜਾਂਦੇ ਜੇ ਫੋਰਨ ਦਾ ਕਸਟਮਰ ਲੈਂਦਾ, ਉਹ ਆਹ ਚੀਜ਼ ਲੈ ਰਿਹਾ, ਇਹ 2200 ਰੁਪਏ ਦਾ।
ਜਿਹੜੀ ਚੀਜ਼ ਦਿਖਾ ਰਹੇ ਸੇਮ ਚੀਜ਼।
60 ਗ੍ਰਾਮ ਵਜਨ ਹੈ ਜੀ ਸੂਟ ਦੇ ਵਿੱਚ।
ਕਿੰਨਾ ਹੋ ਗਿਆ ਨਾ?
ਕੱਪੜਾ ਪਾਇਆ ਹੈ, ਮੈਂ ਕਹਿੰਦਾ ਪਤਾ ਨਹੀਂ ਲੱਗਣਾ ਜੀ, ਇੰਨਾ ਆਰਾਮਦਾਇਕ ਹੈ। ਪਤਾ ਕੀ ਹੈ ਜੀ, ਰੱਖਣੇ ਪੈਂਦੇ ਆ।
ਸਟਾਫ ਦਾ ਨਾਮ ਨਹੀਂ, ਸਹੀ ਨਾਮ ਸਟਾਫ।
ਕਿਹੜਾ?
ਗਲਾਸ।
ਹੈਂ? ਉਹ ਜਾਣ ਨਹੀਂ ਦਿੰਦੀ ਦੁਕਾਨ ਤੋਂ ਬਾਹਰ।
ਚੀਜ਼ ਹੈ ਫੋਟੋ ਤੇ। ਪਰ ਚਾਰ ਕਲਰ ਆਣਗੇ ਡਸਟੀ ਚਾਰਟ ਦੇ ਵਿੱਚ। ਗਲਾਸ ਦਾ ਹੀ ਦੁਪੱਟਾ ਰਹੇਗਾ ਇਹਦੇ ਨਾਲ।
ਸਿੰਪਲ ਸੋਬਰ ਦੀ ਆਈਟਮ ਹੈ, ਸਰਦਾਰੀ ਕਲਰ ਦੇ ਅੰਦਰ।
ਕਲਰ ਤੇ ਮਿਲ ਜਾਣਗੇ ਇਹਦੇ ਵਿੱਚ।
ਆਹ ਕਲਰ ਹੈ। ਆਹ ਕਲਰ ਆ ਗਿਆ। ਕਲਰ ਜਿਹੜਾ ਨੀਚੇ ਦੇਖੋ ਤੁਸੀਂ, ਆਹ ਵਾਲਾ, ਉਹ ਵੀ ਬਹੁਤ ਸੋਹਣਾ।
ਇਹਦਾ ਇਹ ਜਾਏਗਾ 3195।
ਕਲਰ ਦੇਖੋ, ਇਹ ਦਿਖਾਈ।
ਹਾਂਜੀ, ਹਾਂਜੀ, ਤੁਹਾਨੂੰ ਦੱਸਣਾ।
ਚੈੱਕ ਕਰੋ।
ਸਾਰਾ ਫਾਲ ਦਾ।
ਜਿਹਨਾਂ ਨੂੰ ਆਹ ਚੀਜ਼ ਦਿਖਾਈ, ਟੈਪੀ ਦੇ ਉੱਤੇ ਆ ਰਹੀ ਨਵੀਂ ਆਈਟਮ। ਆਹ ਚੀਜ਼ ਤੁਸੀਂ ਡੇਲੀ ਵੇਅਰ ਕਹਿੰਦੇ ਹੋ ਵੀ ਸੋਬਰ ਚ ਕਦੇ ਆਈਟਮ ਪਾਈ ਜਾਵੇ, ਆਹ ਬਹੁਤ ਸੋਹਣੇ ਪੀਸ ਆ ਰਹੇ ਆ ਟੈਪੀ ਦੇ ਉੱਤੇ।
ਸਾਰਾ ਆਪ
ਹੁਣ ਆਹ ਕਿੱਥੋਂ ਕਰਦੇ ਨੇ ਤਿਆਰ ਆ?
ਪਿਓਰ ਮਾਈਕਰਨ ਹੈ ਜੀ।
ਵਧੀਆ ਤਿਆਰ ਕੀਤੇ।
ਇਹ ਫਾਲ ਦਾ ਕੰਮ ਹੈ ਜੀ,
ਕਲਰਸ
ਹਾਂ, ਕੀਤੇ ਕਰਾਏ।
ਇੰਪੀਰੀਅਲ ਹੁੰਦਾ ਕੰਮ ਜੀ।
ਮਿਲ ਜਾਣਗੇ, ਕੱਪੜਾ ਪਸੰਦ ਕਰੋ।
ਕਿੰਨੇ ਦਾ ਇਹ ਸੂਟ?
ਇਹ ਵੀਰੇ ਆ ਆਪਾਂ ਤਿਆਰ ਕਰਵਾ ਦੇ ਕਿੰਨੇ?
ਇੱਕ ਜਿਹੜਾ ਕੱਪੜਾ ਦੂਜਾ ਕਹਿੰਦੇ ਉਹ ਕਢਵਾ ਲਓ।
ਉਹ ਦੇਖ, ਉਹ
ਇਹ ਤੇ ਦੇਖ ਲਓ ਮੇਰਾ ਕੰਪਨੀ ਦਾ।
ਆਹ ਜਿਹੜੇ
ਕਲਰ ਵੀ ਆਉਣਗੇ ਲੰਬੀ ਆਈਟਮਾਂ ਦੇ
ਗ੍ਰੀਨ ਆ, ਇੱਕ ਤਾਂ ਲਾਈਟ ਆ।
ਹਾਂ, ਦੇਖ ਜਿਹੜੀ ਉਲਟੀਆਂ ਚ ਪਾਈ ਸੀ।
ਸ਼ਾਮ ਜਾਣਾ ਬੇਟਾ ਵੀਡੀਓ ਕਾਲ ਤੇ।
ਤੇ ਕਢਾਈ ਘੱਟ ਉੱਠੇ ਨਾ।
ਹਾਂ, ਉਹ ਦੀਦੀ ਆਉਂਦੀ ਹੈ।
ਇਹਦਾ ਦੁਪੱਟਾ ਹੈਗਾ ਹੈਗਾ।
ਹਾਂ। ਨਾ ਬੇਟਾ।
ਢਾਈ ਢਾਈ ਮੀਟਰ ਦੁਪੱਟਾ, 200 200।
ਸਾਰਾ ਕੱਪੜਾ ਬਲੈਕ ਦੇ
ਜਿਵੇਂ ਸੋਬਰ ਦੀ ਚੀਜ਼ ਮੰਗ ਰਹੇ ਹੋ, ਜ਼ਿਆਦਾ ਹੈਵੀ ਨਾ ਹੋਵੇ, ਕਾਂਚ ਦਾ ਟਰਾਈ ਕਰੋ।
ਵਧੀਆ। ਚੱਲ ਮੇਰੇ
ਪਾਰਟੀ ਦੇ ਨਾਲੇ।
ਹੁਣ ਇਹ ਚੱਲ ਪਊ ਹਨਾ। ਉਹ ਕਲਰ ਤਾਂ
ਤਾਂ ਪਾਉਂਦੇ ਨੇ ਨਾ, ਤਾਂ ਆਪਾਂ ਨੂੰ ਸੋਹਣਾ।
ਦੁਪੱਟਾ ਹੀ ਫਿਰਦੀਆਂ।
ਮੁੰਡਿਆਂ ਵੀ ਸੋਹਣਾ ਹੈ।
ਉਹਨਾਂ ਦਾ ਦੁਪੱਟਾ ਵੀਰੇ ਬਹੁਤ ਸੋਹਣਾ ਤਿਆਰ ਹੋਇਆ। ਨਾਲ ਬਿਨਾਂ ਲਾਈਨਿੰਗ ਦਾ ਜੀ, ਕੋਈ ਚੁਭਣਾ ਵਾਲੀ ਚੀਜ਼ ਨਹੀਂ।
ਹਾਂ, ਇਹ ਜਿਹੀਆਂ ਦਿਖਾ ਪੁੱਤ।
ਹਾਂ, ਚੁਭਣ ਵਾਲਾ ਤਾਂ ਕੋਈ ਫਾਇਦਾ ਨਹੀਂ।
ਸਾਰੇ ਧਾਗੇ ਦੇ ਪੀਸ ਜੀ, ਬਟੀਕ ਦੇ ਪੀਸ। ਉਹ ਵੇਖਣ ਦਾ ਹੀ ਲੈ ਗਏ, ਉਹਨਾਂ ਦੇ ਬਾਹਰ ਭੇਜਣਾ ਕੁੜੀ ਨੂੰ, ਉਹ ਦਿਖਾ ਦੇ।
ਗੁੱਡ ਈਵਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਲਓ ਜੀ, ਟਾਈਮ ਹੋ ਗਿਆ 6 ਵੱਜਣ ਚ I think ਪਏ ਆ 10 ਕੁ ਮਿੰਟ। ਤੇ ਪਿੱਛੇ ਜਪਜੋਤ ਬੈਠਾ, ਪਾਣੀ ਦੇ ਨਾਲ ਪਲੇ ਕਰਕੇ ਸਾਰਾ ਸਿਰ ਗਿੱਲਾ ਕਰ ਲਿਆ ਤੇ ਵਾਲ ਖੋਲ ਕੇ ਬਿਠਾਇਆ ਹੁਣ। ਗਿੱਲੇ ਵਾਲ ਕਰ ਲਏ ਸਾਰੇ ਪਾਣੀ ਨਾਲ। ਪਹਿਲਾਂ ਨਹਾਤਾ ਧੋਤਾ ਸੀ ਵਧੀਆ, ਜੂੜਾ ਕੀਤਾ ਸੀ। ਪਲੇ ਕਰਦੇ ਕਰਦੇ ਨੇ ਪਾਣੀ ਦੀ ਬਾਲਟੀ ਨਾਲ ਪਲੇ ਕਰਦਾ ਕਰਦਾ ਨਾਲੇ ਸਿਰ ਗਿੱਲਾ ਕਰ ਲਿਆ, ਨਾਲੇ ਕੱਪੜੇ ਗਿੱਲੇ ਕਰ ਲਏ। ਸਵੇਰ ਦੇ ਮਤਲਬ ਪੰਜਵੀਂ ਵਾਰ ਕੱਪੜੇ ਬਦਲੇ। ਪਹਿਲਾਂ ਸੁਬਾਹ ਬਦਲੇ, ਫਿਰ ਨਹਾਉਣ ਵੇਲੇ ਬਦਲੇ ਦੋ, ਫਿਰ ਗਏ ਤਿੰਨ, ਫਿਰ ਉਹ ਤੋਂ ਬਾਅਦ ਨਹਾ ਕੇ ਬਦਲੇ, ਫਿਰ ਹੁਣ ਬਦਲ ਲਏ। ਹੋ ਸਕਦਾ ਇਹ ਤੋਂ ਬਾਅਦ ਵੀ ਇੱਕ ਵਾਰੀ ਬਦਲ ਲਏ। 5 ਤੋਂ 6 ਵਾਰ ਕੱਪੜੇ ਬਦਲ ਲੈਂਦਾ। ਤੇ ਲਓ ਜੀ, ਅੱਜ ਆਪਾਂ ਗਏ ਸੀ ਮਾਰਕੀਟ ਤੇ ਮਾਰਕੀਟ ਆਪਾਂ ਕਰਕੇ ਆਏ ਸ਼ਾਪਿੰਗ ਸੂਟਾਂ ਦੀ। ਹਜੇ ਤੱਕ ਵੈਸੇ ਮੈਂ ਕਿਉਂਕਿ ਦੁਪਹਿਰੇ ਆਏ ਸੀ ਆਪਾਂ, ਮੈਨੂੰ ਲੱਗਦਾ ਆਪਾਂ ਨੂੰ ਟਾਈਮ ਹੋ ਗਿਆ ਸੀ 12 ਕੁ ਵਜੇ ਦੇ ਕਰੀਬ। ਫਿਰ ਆ ਕੇ ਮੈਂ ਜਪਜੋਤ ਨੂੰ ਸਵਾਇਆ, ਘੰਟਾ ਕੁ ਮੈਂ ਵੀ ਸੋ ਗਈ। Then ਉੱਠ ਕੇ ਟਿਊਸ਼ਨ ਪੜ੍ਹਾਈ 3 ਤੋਂ 5, ਹੁਣ ਵਾਕ ਤੇ ਲੱਗ ਗਈ ਤੇ ਫਿਰ ਦਿਖਾਉਣ ਦਾ ਟਾਈਮ ਹੀ ਨਹੀਂ ਲੱਗਾ ਸੂਟ ਕਿਹੜੇ ਲੈ ਕੇ ਆਏ ਆ। ਤੇ ਹੋ ਸਕੇ ਤਾਂ ਇਸੇ ਵਲੌਗ 'ਚ ਹੀ ਦਿਖਾ ਦਾਂਗੇ, ਨਹੀਂ ਫਿਰ ਕੱਲ੍ਹ ਨੂੰ ਦਿਖਾ ਦੂੰਗੇ, ਹਨਾ। ਤੇ ਆਪਾਂ ਲੈ ਕੇ ਆਏ ਤਿੰਨ ਤੋਂ ਚਾਰ ਸੂਟ, ਦਿਖਾਵਾਂਗੇ ਤੁਹਾਨੂੰ ਕਿਹੜੇ ਕਿਹੜੇ ਲੈ ਕੇ ਆਏ ਆਪਾਂ। ਤੇ ਹਾਂਜੀ, ਕਿਉਂ, ਕਾ ਹੋ ਗਿਆ? ਸਿਰ ਸਾਰਾ ਗਿੱਲਾ ਕਰ ਲਿਆ ਸੋਹਣੇ ਪੁੱਤ ਨੇ। ਉਹ ਰਨਿੰਗ ਕਰੂਗਾ ਨਾਲ ਨਾਲ, ਨਾਲੇ ਸਿਰ ਸੁਕਾਊਗਾ। ਅੱਜ ਦਾ ਡੇ ਵੀ ਬਸ ਇੱਦਾਂ ਹੀ ਬਤੀਤ ਹੋ ਗਿਆ। ਇੱਕ ਦੋ ਚਾਰ ਕੰਟੇਨਰ ਜਿਹੇ ਲੈ ਕੇ ਆਈ ਹਾਂ ਮੈਂ ਕਾਸਮੈਟਿਕ ਦੇ ਸਮਾਨ ਵਾਸਤੇ। ਨਾਲ ਨਾਲ ਹੀ ਭੱਜਿਆ ਫਿਰੂਗਾ ਮੇਰੇ ਹੁਣ। ਅੱਜ ਕੋਈ ਗੱਲ ਔੜਦੀ ਨਹੀਂ ਪਈ, ਕਿਉਂਕਿ ਨਾ ਪਤਾ ਔੜਦੀ ਕੀ ਹੁੰਦਾ। ਅੱਗੇ ਕੀ ਕਰਦੀ ਸੀ ਮੈਂ, ਜਦੋਂ ਵਲੌਗ ਸਟਾਰਟ ਕਰਦੀ ਸੀ ਨਾ ਈਵਨਿੰਗ ਨੂੰ, ਤੇ ਮੈਂ ਨਾਲ ਦੇ ਨਾਲ ਗੱਲਾਂ ਸਟਾਰਟ ਕਰ ਦਿੰਦੀ ਹੁੰਦੀ ਸੀ ਤੇ ਆਪੇ ਕੋਈ ਨਾ ਕੋਈ ਗੱਲ ਔੜਦੀ ਰਹਿੰਦੀ ਹੁੰਦੀ ਸੀ ਨਾ। ਤੇ ਹੁਣ ਕੀ ਕਰਦੀ ਹਾਂ ਮੈਂ, ਵਾਕ ਕੰਪਲੀਟ ਹੋਣ ਵਾਲੀ ਹੁੰਦੀ ਉਦੋਂ ਫੋਨ ਚੱਕਦੀ ਹਾਂ। ਸੋ ਤੇ ਮਾਈਂਡ ਆ ਜਿਹੜਾ ਥੱਕ ਜਾਂਦਾ ਹੈ ਨਾ। ਹਾਂਜੀ।
ਦਾਦੀ।
ਗੋਦੀ ਨਹੀਂ ਚੱਕਿਆ ਹੁੰਦਾ ਬੇਟਾ, ਗੋਦੀ ਨਹੀਂ ਚੱਕ ਸਕਦੇ। ਤੇ ਉਹਨਾਂ ਮਾਈਂਡ 'ਚ ਵੀ ਕਹਿ ਦਈਏ ਥਕਾਵਟ ਹੋ ਜਾਂਦੀ, ਫਿਰ ਗੱਲ ਔੜਦੀ ਨਹੀਂ ਕੋਈ। ਅੱਗੇ ਅੱਗੇ ਕਿਵੇਂ ਫਿਰਦਾ। ਬੈਠ ਕੇ ਖਾ ਲਓ ਬੇਟਾ। ਹੈਂ? ਨਹੀਂ, ਕੀ ਹੁੰਦਾ ਬੇਟਾ, ਥੱਕ ਜਾਓਗੇ, ਪਸੀਨਾ ਆਜੂ ਨਾਲੇ ਵਾਰ ਵਾਰ। ਹੈਂ? ਇੱਦਾਂ ਹੀ ਕਰਦਾ ਹੁੰਦਾ ਕਈ ਵਾਰ ਤਾਂ ਮੇਰੇ ਨਾਲ, ਮੇਰੀ ਰਨਿੰਗ ਪੂਰੀ ਕਰਾਉਂਦਾ ਹੁੰਦਾ ਕਈ ਵਾਰ ਤਾਂ। ਪਰ ਕਹੂੰ, ਮੰਮਾ ਤੂੰ ਮੈਨੂੰ ਫੜ ਜਾਂ ਮੈਂ ਤੈਨੂੰ ਫੜਦੀ ਹਾਂ। ਮੈਂ ਤੈਨੂੰ ਫੜਦਾ, ਫੜਦੀ ਨਹੀਂ, ਫੜਦਾ। ਅਰਲੀ ਮਾਰਨਿੰਗ ਕਿੱਦਾਂ ਉੱਠ ਖੜੇ ਨਾ, ਹੁਣ ਇੰਨੀ ਸਦੀਆਂ ਫਿਰ ਹਨੇਰਾ ਬਹੁਤ ਹੁੰਦਾ, ਫਿਰ ਸਾਰੇ ਹਨੇਰੇ ਦੇ ਵਿੱਚ ਕੰਮ ਧੰਦੇ ਸ਼ੂਟ ਅਪ ਨਹੀਂ ਹੁੰਦਾ ਨਾ। ਹਾਂਜੀ, ਹਾਂ ਹਾਂ ਹਾਂ, ਬੋਲੋ। ਗੋਦੀ ਚੱਕਾਂ ਕਿ ਉਂਗਲ? ਉਂਗਲ, ਉਂਗਲ। ਤੇ ਲਓ ਜੀ, ਹੁਣ ਜਪਜੋਤ ਕਹਿੰਦਾ ਮੈਂ ਤਾਂ ਨਾਲ ਨਾਲ ਤੁਰੂੰਗਾ। ਨੰਗੇ ਪੈਰ ਹੋ ਗਏ, ਚੱਪਲ ਉਹ ਵੀ ਲਾਹਤੀ ਆ, ਸੈਂਡਲ ਵੀ ਲਵਾਤੇ। ਹੁਣ ਇਹਨੇ ਮੈਨੂੰ ਹੋਰ ਵਾਕ ਜਾਂ ਗੱਲਬਾਤ ਨਹੀਂ ਕਰਨ ਦੇਣੀ। ਤੇ ਚਲੋ ਜੀ, ਜੇ ਹੋ ਸਕੇ ਤਾਂ ਮੈਂ ਜਿਹੜੀ ਸੂਟਸ ਦੀ ਪਿਕਸ, ਸੂਟ ਦੀ ਨਾ ਜੋ ਨਾ ਲੈ ਕੇ ਨਹੀਂ ਜਾਣਾ, ਸਿਰ ਗੰਦਾ ਹੋ ਜੂ। ਹੱਥ ਧੋਇਆ ਜਾ, ਹੱਥ ਧੋ ਕੇ ਆ, ਉੱਥੇ ਹੱਥ ਧੋਇਆ, ਹੱਥ ਧੋ ਕੇ ਆ, ਜਾ ਜਾ ਜਲਦੀ ਧੋ ਕੇ ਆ।
ਤੇ ਚਲੋ ਜੀ, ਹੋ ਸਕੇ ਤਾਂ ਮੈਂ ਇਸੇ ਵਲੌਗ ਦੇ ਵਿੱਚ ਸੂਟ ਦਿਖਾ ਦੂੰਗੀ, ਨਹੀਂ ਫਿਰ ਨੈਕਸਟ ਵਿਖਾ ਦਾਂਗੇ। ਤੇ ਚਲੋ ਜੀ, ਹਾਂਜੀ, ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਕਿ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਇੱਕ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦੀ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਚਲੋ ਜੀ, ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਇਸ ਤੋਂ ਬਾਅਦ ਵਾਲੀ ਜੇ ਕੋਈ ਕਲਿੱਪ ਹੋਇਆ ਕਰੂਗੀ ਤਾਂ ਆਪਾਂ ਪਿੱਛੇ ਐਡ ਔਨ ਕਰ ਦਿਆ ਕਰਾਂਗੇ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ।